ਮੇਰੀ ਮਾਂ ਐਨਜੀਓ ਬਟਾਲਾ ਵੱਲੋਂ ਆਪਣੀ ਮਾਂ ਦੀ ਯਾਦ ਵਿੱਚ ਲਗਾਇਆ ਗਿਆ ਦੂਸਰਾ ਫ੍ਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ। ਇਸ ਕੈਂਪ ਵਿੱਚ ਜ਼ਰੂਰਤਮੰਦ ਲੋਕਾਂ ਦੇ ਫ੍ਰੀ ਮੈਡੀਕਲ ਚੈੱਕਅਪ ਕੀਤੇ ਗਏ ਅਤੇ ਫ੍ਰੀ ਵਿੱਚ ਦਵਾਈਆਂ ਵੀ ਦਿੱਤੀਆਂ ਗਈਆਂ। ਜਦੋਂ ਇਸ ਸੰਬੰਧ ਵਿੱਚ ਐਨਜੀਓ ਦੇ ਐਮਡੀ ਨਾਲ ਗੱਲਬਾਤ ਕੀਤੀ ਤਾਂ ਕੀ ਕੁਝ ਕਿਹਾ ਉਹਨਾਂ ਨੇ, ਸੁਣਦੇ ਹਾਂ। ਦੇਖੋ ਲਾਈਵ ਤਸਵੀਰਾਂ News Punjab ਤੇ।
ਅੱਜ ਇਹ ਅਸੀਂ ਮੈਡੀਕਲ ਕੈਂਪ ਲਾਇਆ ਹੈ। ਇਹ ਮੇਰੀ ਮਾਂ ਦੀ ਯਾਦ 'ਚ ਕੈਂਪ ਲਾਇਆ ਹੈ। ਉਹਨਾਂ ਨੂੰ ਇੱਕ ਸਾਲ ਹੋ ਜਾਣਾ ਅੱਜ ਇਸ ਦੁਨੀਆ ਤੋਂ ਗਏ ਹੋਏ। ਮੈਂ ਚਾਹੁੰਦਾ ਆਪਣੀ ਮਾਂ ਨੂੰ ਮੈਂ ਹਮੇਸ਼ਾ ਜਿੰਦਾ ਰੱਖਾਂ। ਜਿੰਨ ਦੇਰ ਮੇਰੇ ਸਾਹ ਚੱਲਦੇ, ਓਨੀ ਦੇਰ ਮੈਂ ਆਪਣੀ ਮਾਂ ਨੂੰ ਜਿੰਦਿਆ ਰੱਖਾਂ ਤੇ ਇਦਾਂ ਦਾ ਕੁਛ ਨਾ ਕੁਛ ਮੈਂ ਕਰਦਾ ਰਹੂੰਗਾ। ਅਸੀਂ ਸਵੇਰੇ ਜਾ ਕੇ ਬੂਟੇ ਲਾ ਕੇ ਆਏ ਆ ਕਿ ਆਪਣੀ ਮਾਂ ਦੀ ਯਾਦ ਦੇ ਵਿੱਚ ਸਾਰੇ ਸਿਟੀ ਰੋਡ ਦੇ ਉੱਤੇ। ਇਦਾਂ ਦਾ ਜਿਹੜੇ ਕੈਂਪ ਆ, ਮਹਾਨ ਕੈਂਪ, ਮੈਂ ਕਹਿੰਦਾ ਲੱਗਦੇ ਰਹਿਣ ਤੇ ਸਾਡੇ ਬਟਾਲੇ ਦੇ ਲੋਕ ਜਿਹੜੇ ਜ਼ਰੂਰਤਮੰਦ ਲੋਕ ਆ, ਕਿਸੇ ਦੀ ਦਵਾਈ ਦਾਰੂ ਨਾ ਰੁਕੇ, ਨਾ ਕਿਸੇ ਦਾ ਇਲਾਜ ਰੁਕੇ ਪੈਸਿਆਂ ਕਰਕੇ। ਤੇ ਇਸ ਲਈ ਸਾਡਾ ਸਾਥ ਦਿਓ। ਅਸੀਂ ਰੋਜ਼ ਸਾਢੇ ਸੱਤ ਤੋਂ ਨੌ ਇੱਥੇ ਬਹਿੰਦੇ ਹਾਂ ਤੇ ਸਾਡਾ ਤੇ ਸਾਡੀ ਟੀਮ ਦਾ ਸਾਥ ਦਿਓ। ਇਸ ਤੋਂ ਜ਼ਿਆਦਾ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਤੇ ਜਿਹੜਾ free medical camp, blood camp ਤੇ ਜਿੰਨੇ ਵੀ ਬੋਡੀ ਦੇ ਆਲ ਟੈਸਟ ਸਾਰੇ ਫ੍ਰੀ ਸੀਗੇ। ਤੇ ਮੈਂ ਚਾਹੁੰਦਾ ਲੋਕ ਸਾਡਾ ਸਾਥ ਦੇਣ, ਯੂਥ ਸਾਡਾ ਸਾਥ ਦੇ ਤੇ ਇਦਾਂ ਹੀ ਅਸੀਂ ਸਾਨੂੰ ਮੋਟੀਵੇਟ ਕਰੋ ਤੇ ਤਾਂ ਕਿ ਅਸੀਂ ਹੋਰ ਇਦਾਂ ਦੇ ਅ, ਕੰਮ ਕਰ ਸਕੀਏ, ਹੋਰ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੀਏ। ਧੰਨਵਾਦ।